ਕੀ ਘਟਨਾ ਹੋਈ ਐ ਮल्ले ਘਟਨਾ ਮੈਂ ਆਪਣੇ ਘਰ ਦੇ ਵਿੱਚ ਸੀਗਾ ਤੇ ਬੱਬੂ ਸ਼ਰਮਾ ਮੇਰਾ ਦੋਸਤ ਆ ਕਾਫੀ ਪਿਆਰ ਆ ਉਹਦਾ ਨਾਲ ਮੇਰਾ ਉਹਦਾ ਮੈਨੂੰ ਫੋਨ ਆਇਆ ਸਵੇਕ 9 ਵਜੇ ਕਹਿੰਦਾ ਵੀਰੇ ਵੀ ਮੇਰੇ ਘਰ ਜਾ ਕੇ ਦੇਖੀ ਜਰਾ ਵੀ ਮੈਨੂੰ ਫੋਨ ਆਇਆ ਸਮਰਨ ਦਾ ਵੀ ਚੋਰੀ ਹੋ ਗਈ ਤੇ ਜਦੋਂ ਮੈਂ ਉੱਥੇ ਜਾ ਕੇ ਦੇਖਿਆ ਫਿਰ ਨਾਲ ਆਂਟੀ ਰਹਿੰਦੇ ਨੇ ਉਹਨਾਂ ਨੂੰ ਮੈਂ ਗੱਲ ਪੁੱਛਿਆ ਕੀ ਹੋਇਆ ਕਿ ਉਹ ਕਹਿੰਦੇ ਵੀ ਮੈਨੂੰ ਇਹ ਚਾਬੀ ਦੇ ਕੇ ਚਲੇ ਜਾਂਦੇ ਨੇ ਜਦੋਂ ਵੀ ਜਾਂਦੇ ਨੇ ਵੀ ਮੈਂ ਵੀ ਰਾਤ ਨੂੰ ਲਾਈਟ ਜਗਾ ਦਿੰਨੀ ਆ ਸਵੇਰੇ ਮੈਂ ਤਾਲਾ ਖੋਲ ਕੇ ਲਾਈਟ ਬੰਦ ਕਰ ਦਿੰਨੇ ਆ ਵੀ ਜਦੋਂ ਮੈਂ ਅੱਜ ਸਵੇਰੇ ਤਾਲਾ ਖੋਲੋ ਲ ਕੇ ਤੇ ਬਲੈਡ ਬੰਦ ਕਰਨੀ ਸੀ ਦੇਖਿਆ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ ਵੀ ਫੇਰ ਸਾਹਮਣੇ ਸਿਮਰਨ ਦੀ ਦੁਕਾਨ ਆ ਕਰਿਆਨੇ ਦੀ ਉਹਨੇ ਸਿਮਰਨ ਨੂੰ ਬੁਲਾਇਆ ਸਿਮਰਨ ਦੇਖੀ ਵੀ ਕੀ ਹੋਇਆ ਤਾਂ ਸਿਮਰਨ ਕਹਿੰਦਾ ਆਂਟੀ ਇਹਦਾ ਕੁੰਡੀ ਅੰਦਰੋਂ ਲੱਗੀ ਹੋਈ ਆ ਨਾਲ ਇੱਕ ਗੁਆਂਢ ਦੇ ਵਿੱਚ ਮੁੰਡਾ ਸਾਡੇ ਰਾਜੂ ਰਹਿੰਦਾ ਆ ਫਿਰ ਉਹਨੂੰ ਬੁਲਾ ਕੇ ਉਹਨੇ ਕੰਧ ਟੱਪ ਕੇ ਅੰਦਰੋਂ ਦਰਵਾਜ਼ਾ ਖੋਲ੍ਹਿਆ ਤਾਂ ਜਦੋਂ ਅੰਦਰ ਦੇਖਿਆ ਤਾਂ ਸਾਹਮਣੇ ਮੇਜ਼ ਦਾ ਦਰਵਾਜ਼ਾ ਟੁੱਟਿਆ ਹੋਇਆ ਸੀਗਾ ਤਾਲੇ ਤੋੜੇ ਹੋਏ ਸੀ ਫਿਰ ਜਦੋਂ ਮੈਂ ਆ ਕੇ ਅੰਦਰ ਦੇਖਿਆ ਤਾਂ ਦਵਾਨ ਜਿਹੜੇ ਨੇ ਦੋਨੋਂ ਬੈੱਡਾਂ ਦੇ ਸਾਰੇ ਫਰੋਲੇ ਹੋਏ ਸੀਗੇ ਉਲਟ-ਪੁਲਟ ਕੀਤਾ ਹੋਇਆ ਸੀ ਸਾਰਾ ਸਮਾਨ ਫਿਰ ਮੈਂ ਬੱਬੂ ਨੂੰ ਫੋਨ ਕੀਤਾ ਮੈਂ ਕਿਹਾ ਭਾਈ ਤੇਰਾ ਜਿਹੜਾ ਸਮਾਨ ਸਭ ਸਾਰਾ ਖਿਲਰਿਆ ਹੋਇਆ ਤੇ ਬੱਬੂ ਕਹਿੰਦਾ ਵੀਰੇ ਤੂੰ ਬੱਲਾ ਇਹ ਦੇਖ ਵੀ ਅਲਮਾਰੀ ਦੇ ਵਿੱਚ ਮੇਰੀ ਰਿਵਾਲਵਰ ਹੈਗੀ ਕਿ ਨਹੀਂ ਜਦੋਂ ਦੇਖਿਆ ਤਾਂ ਉਹਦਾ ਜਿਹੜਾ ਲਾਇਸੈਂਸ ਹੈ ਰਿਵਾਲਵਰ ਦਾ ਉਹ ਉੱਥੇ ਮੌਜੂਦ ਸੀ ਪਰ ਉੱਥੇ ਰਿਵਾਲਵਰ ਨਹੀਂ ਸੀ ਉਹ ਗਏ ਕਿੱਥੇ ਸੀਗੇ ਸ਼ਿਮਲੇ ਕੀ ਕਰਨਗੇ ਸੀ ਸ਼ਿਮਲੇ ਜੀ ਉਹਨਾਂ ਦੇ ਜਿਹੜੀ ਘਰ ਵਾਲੀ ਦੇ ਸ਼ਿਮਲੇ ਦੇ ਸਹੁਰੇ ਹੈਗੇ ਆ ਉਹਦੇ ਤੇ ਉਹ ਰਖੜੀ ਬਣਾਉਣ ਵਾਸਤੇ ਗਿਆ ਸੀ ਉੱਥੇ ਚੋਰੀ ਹੋਇਆ ਕੁਝ ਪਤਾ ਨਹੀਂ ਰੋਲ ਰੋਟਾਵਾ ਨਹੀਂ ਉਹ ਨੂੰ ਮੈਂ ਪੁੱਛਿਆ ਸੀਗਾ ਹੁਣ ਉਹ ਹੀ ਆ ਕੇ ਦੱਸ ਸਕਦਾ ਜੀ ਸਾਨੂੰ ਤਾਂ ਜਿਹੜੀ ਮੇਲ ਦੱਸਿਆ ਸੀ ਵੀ ਮੇਰਾ ਰਵਾਲਵਰ ਦੇਖੋ ਹੈ ਜਾਂ ਨਹੀਂ ਹੈ ਬਸ ਮੇਲ ਉਹ ਚੀਜ਼ ਦੇਖੀ ਆ ਬਾਕੀ ਹੁਣ ਉਹਦੇ ਆਏ ਤੇ ਪਤਾ ਲੱਗੂਗਾ ਵੀ ਕੀ ਕੀ ਲੈ ਕੇ ਗਏ ਆ ਘਰਨਾਣਕ ਮੱਲਾ ਮੱਛੂੜੀ ਨਹੀਂ ਘਟਨਾ ਦਾ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਆ ਸਵੇਰੇ ਅਸੀਂ ਅਸੀਂ ਗਏ ਹੋਏ ਸੀਗੇ ਮੇਰੀ ਵਾਈਫ ਨੇ ਲੱਕੜੀ ਬੰਨਣ ਤੇ ਜਦੋਂ ਸਵੇਰੇ 9 ਵਜੇ ਦੀ ਗੱਲ ਆ ਉਹਨੇ 9 ਵਜੇ ਦੀ ਗੱਲ ਤਾਂ ਮੇਰੇ ਸਾਡੇ ਪਰੋਸੀ ਆ ਸਿਮਰਨ ਸਿਮਰਨਜੀਤ ਸਿੰਘ ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਹੋਏ ਸੀਗੇ ਵੀ ਕਿਨਾਂ ਬੂਟਿਆਂ ਨੂੰ ਆਪਣਾ ਆਪਾ ਦੋ ਆਪਣਾ ਪਾਣੀ ਪੂਣੀ ਪਾ ਦਿਆ ਕਰਿਓ ਉਹ ਖੋਲਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ ਮਤਲਬ ਬਾਹਰ ਨਾਲ ਜਿੰਦਾ ਲੱਗਿਆ ਹੋਇਆ ਸੀ ਆ ਖੋਲਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤਾਂ ਅੰਦਰ ਜਿੰਦਾ ਜਿੰਦਾ ਟੁੱਟਾ ਹੋਇਆ ਫਿਰ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਅੰਦਰ ਤਾਂ ਵੜੋ ਸਿੰਦਰਵਾੜ ਕੇ ਇਹਨਾਂ ਨੇ ਦੇਖਿਆ ਉਹ ਸਾਰੇ ਲੋਕ ਲੋਕ ਟੁੱਟੇ ਹੋਏ ਸੀਗੇ ਸਾਰੀਆਂ ਹਲਮਾਰੀਆਂ ਲਮੁਰੀਆਂ ਖੁੱਲੀਆਂ ਸੀਗੀਆਂ ਤੇ ਬਾਕੀ ਤਾਂ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ ਪਰ ਇਹਨਾਂ ਨੇ ਮੈਂ ਕਹਿੰਦਾ ਵੀ ਬੂਵੀ ਜਰਾ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ ਉੱਥੇ ਦੇਖਿਆ ਮੇਰੀ ਮੇਰੀ ਇਹ ਬੱਤੀ ਬੋਰ ਦੀ ਰਵਾਲਵਰ ਵੀ ਗਈ ਸੀਗੀ ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ ਉਹ ਮੈਂ ਲੈ ਕੇ ਨਹੀਂ ਗਿਆ 14-15 ਸਾਲ ਹੋ ਗਏ ਮੇਰੇ ਬਣੀ ਹੋਈ ਨੂੰ ਉਹ ਵੀ ਨਾਲ ਲੈ ਗਏ ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ ਉਹ ਲੈ ਕੇ ਇੱਕ ਮੰਦਰੀ ਸੀਗੀ ਤੇ ਇੱਕ ਵਾਈਫ ਦੇ ਕਿੰਨਾ ਟੋਪਸ ਵਗੈਰਾ ਸੀਗੇ 3 ਕਿਲੋ ਦਾ ਸਮਾਨ ਸੀਗਾ ਸਮਾਨ ਜੇ ਉਹਨੂੰ ਟੋਪਸ 7 ਗ੍ਰਾਮ ਦੇ ਟੋਪਸ ਸੀਗੇ ਮੰਦਰੀ ਵੀ 3-4 ਗ੍ਰਾਮ ਦੀ ਸੀਗੀ ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ ਉਹ ਐਸ ਵੀ 4-5 ਲੱਖ ਰੁਪਏ ਦਾ ਆਉਂਦੇ ਚ ਕਿਉਂਕਿ 350 ਤੋਂ 4 ਨਾ 480 ਮੋਤੀ ਸੀਗੇ ਉਹਦੇ ਚ ਸੱਚੇ ਮੋਤੀ ਫੋਰਸ ਪ੍ਰਸ਼ਾਸਨ ਨੂੰ ਤੁਸੀਂ ਕਹ ਲਾਗੇ ਹਾਂ ਸੇਰੇ ਮੈਂ ਉਸੇ ਟਾਈਮੇ ਫੋਨ ਕਰਤਾ ਸੀਗਾ ਮੁंशी ਨੂੰ ਪਰ ਕੋਈ ਨਹੀਂ ਫੇਰ ਇਹਦੇ ਦਾ ਕਿਹਨਾ ਪ੍ਰੋਬਲਮ ਇਹ ਆ ਵੀ ਮੇਰੀ ਰੁਵਲਵਰ ਬਾਹਰ ਬਾਈਚਾਂ ਤੋਂ ਕੁਝ ਕਰ ਲੈਣਾ